ਤੁਸੀਂ ਵੀ ਨਾਲ ਵਗ ਜਾਓ ਭਾਈ, ਤੁਸੀਂ ਵੀ ਨਾਲ ਹੋ ਜਾਓ।
ਕੋਈ ਨਹੀਂ, ਕੋਈ ਨਹੀਂ।
ਕੋਈ ਨਹੀਂ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਹਾਂਜੀ, ਆਪਾਂ ਮਲੇਸ਼ੀਆ ਪੰਜਾਬ ਹੈਲਪਿੰਗ ਹੈਂਡ ਵੱਲੋਂ ਆਏ ਆਂਗੇ। ਉਹ ਵੀਰ ਦੀ ਡੈੱਡ ਬੋਡੀ ਵਾਸਤੇ ਆਪਾਂ ਆਪਣੇ ਗਰੁੱਪ ਵੱਲੋਂ 1000 ਰੁਪਏ ਦਿੱਤਾ ਗਾ। ਹਾਂ, ਵਿਜੇ ਭਾਈ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਆਪਣੇ ਕੋਲੋਂ ਪੈਸੇ ਲਾ ਕੇ ਉਹਦੀ ਡੈੱਡ ਬੋਡੀ ਇੰਡੀਆ ਭੇਜੀ। ਤੇ ਸਾਰੇ ਜਾਣੇ ਸਪੋਰਟ ਕਰਦੇ ਰਿਹਾ ਕਰੋ, ਇਹਨਾਂ ਦੀ ਸਪੋਰਟ ਸਭ ਤੋਂ ਵੱਧ ਕਰਿਆ ਕਰੋ, ਕਿਉਂਕਿ ਇਹ ਸਾਰੇ ਮਲੇਸ਼ੀਆ ਦੇ ਵਿੱਚ ਹੀ ਹਨਾ ਬਹੁਤ ਵਧੀਆ ਕੰਮ ਕਰ ਰਹੇ ਨੇਗੇ, ਠੀਕ ਹੈ। ਤੇ ਪ੍ਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਵਿੱਚ ਹਮੇਸ਼ਾ ਰੱਖੇ। ਤੇ ਵਿਜੇ ਭਾਜੀ ਨੂੰ, ਰਵੀਨਾ ਮੈਡਮ ਨੂੰ ਬਹੁਤ ਬਹੁਤ ਧੰਨਵਾਦ। ਆਪਣੇ ਗਰੁੱਪ ਵੱਲੋਂ ਆਪਾਂ ਇਹਨਾਂ ਨੂੰ 1000 ਰੁਪਏ ਦੇ ਦਿੱਤਾ ਗਾ। ਤੇ ਬਾਕੀ ਜੋ ਵੀ ਬੈਲੈਂਸ ਹੋਊਗਾ ਤੇ ਉਹ ਮੁੰਡਾ ਆਪਣਾ ਜਿਹੜਾ ਹੈਗਾ ਜੱਸੀ, ਤੇ ਉਹਨਾਂ ਨਾਲ ਗੱਲ ਕਰਕੇ ਤੇ ਉਹ ਫਿਰ ਬਾਅਦ ਦੇ ਵਿੱਚ ਕਰ ਦੇਣਗੇ ਕੰਪਲੀਟ।
ਹਾਂਜੀ ਵੀਰ ਜੀ, ਆ 1000 ਰੁਪਿਆ ਜਿਹੜਾ ਬਿੱਲ ਪੈਂਡਿੰਗ ਸੀ ਨਾ, ਉਹ ਦੇਣ ਲੱਗੇ। 2400 ਹੈਗਾ ਸੀ ਉਹਦਾ ਬਿੱਲ ਤੇ 1000 ਗੁਰੀ ਭਾਜੀ ਦੇਣ ਲੱਗੇ ਤੇ ਬਹੁਤ ਧੰਨਵਾਦ ਗੁਰੀ ਭਾਜੀ ਦਾ।
ਨਹੀਂ ਨਹੀਂ ਭਾਜੀ, ਤੁਹਾਡਾ ਬਹੁਤ ਧੰਨਵਾਦ।
ਤੇ ਚਲੋ ਇਦਾਂ ਹੀ ਰਲ ਮਿਲ ਕੇ ਸਾਰੇ ਜਣੇ ਇਦਾਂ ਹੀ ਬਹੁਤ ਵਧੀਆ ਲੱਗਦਾ, ਇਦਾਂ ਜਿੱਦਾਂ ਰਲ ਮਿਲ ਕੇ ਕਰਦੇ ਨਾ, ਕਿਉਂਕਿ ਬਾਕੀ ਗੁਰੀ।
ਨਹੀਂ, ਹਾਂਜੀ, ਜਦੋਂ ਵੀ ਸਾਨੂੰ ਕੋਈ ਲੋੜ ਹੋਵੇ ਜਾਂ ਹਨਾ, ਅਸੀਂ ਹਰ ਇੱਕ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਆਂਗੇ। ਬਾਕੀ ਆਪਾਂ ਨੂੰ ਹਰ ਇੱਕ ਨੂੰ ਨਾ ਇੱਕ ਦੂਜੇ ਦਾ ਸਹਿਯੋਗ ਦੇਣਾ ਚਾਹੀਦਾ ਗਾ, ਲੱਤਾਂ ਨਹੀਂ ਖਿੱਚਣੀਆਂ ਚਾਹੀਦੀਆਂ ਕਿਸੇ ਦੀਆਂ ਵੀ, ਵੀ ਉਹ ਮਾੜਾ ਚੰਗਾ ਗਾ, ਠੀਕ ਹੈ ਨਾ, ਪਤਾ ਨਹੀਂ ਵਕਤ ਕਿਹਦੇ ਤੇ ਆ ਜਾਣਾ ਗਾ, ਠੀਕ ਹੈ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।